ਜਿਹੜਾ ਕਣਕ ਦਾ ਇਹ ਬੀਜ ਹੈ, ਇਹਨੇ ਇਸ ਵਾਰ ਵੱਡੇ ਵੱਡੇ ਰਿਕਾਰਡ ਤੋੜਨੇ ਨੇ ਤੇ ਇਹ ਤੁਹਾਨੂੰ ਸਟਾਕ ਚਾਹੀਏ ਸਾਲ ਦੋ ਸਾਲ ਮਿਲਣੀ ਨਹੀਂ ਹੈਗਾ ਮਾਰਕੀਟ ਦੇ ਵਿੱਚ। ਹੂੰ
ਜਿਹਨੇ ਕਿ ਰਿਕਾਰਡ ਬਣਾਉਣੇ ਵੀ ਨੇ ਤੇ ਰਿਕਾਰਡ ਤੋੜਨੇ ਵੀ ਨੇ। ਇਹ ਡਿੱਗਦੀ ਹੈ, ਨਾ ਇਹਨੂੰ ਕੋਈ ਬਲਾਸਟ ਆਉਂਦਾ ਔਰ ਨਾ ਹੀ ਇਹਦੇ 'ਚ ਪੀਲੀ ਕੁੰਗੀ, ਭੂਰੀ ਕੁੰਗੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ।
ਹੂੰ ਹੂੰ
ਖੇਤਾਂ ਦੇ ਵਿੱਚ ਦੇਖਿਆ ਕਿ ਸਾਡੇ ਇਹ ਅੱਸੀ ਅੱਸੀ ਮਣ ਤੱਕ ਵੀ ਝਾੜ ਦਿੱਤਾ।
ਹੂੰ
ਇਹ ਲਾਇਸੈਂਸ ਪੂਰੇ ਹਰਿਆਣੇ ਪੰਜਾਬ ਦੇ ਵਿੱਚ ਪੰਜ ਸੱਤ ਬੰਦਿਆਂ ਕੋਲ ਹੀ ਹੈ।
ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਰਣਜੀਤ ਬੀਜ ਸਟੋਰ ਤੇ। ਇੱਥੇ ਪੰਜਾਬ ਹਰਿਆਣੇ ਦੇ ਵਿੱਚ ਸਭ ਤੋਂ ਵੱਡਾ ਕੰਮ ਆ ਬਾਈਆਂ ਦਾ ਬੀਜ ਸਟੋਰ ਦਾ। ਪੰਜਾਬ ਦੇ ਵਿੱਚ ਪੂਰੀ ਦੂਰ ਦੂਰ ਤੱਕ ਤੇ ਹਰਿਆ ਇਧਰੋਂ ਹਰਿਆਣੇ ਦੇ ਵਿੱਚ ਪੂਰੀ ਦੂਰ ਦੂਰ ਤੱਕ ਜਿੱਥੇ ਵੀ ਝੋਨੇ ਤੇ ਕਣਕ ਦਾ ਬੀਜ ਜਾਂਦਾ ਬਾਈ ਕੋਲੋਂ ਜਾਂਦਾ। ਤੇ ਬਾਕੀ ਸਟੋਰ ਤੁਸੀਂ ਦੇਖ ਸਕਦੇ ਹੋ, ਸਟੋਰ ਬਹੁਤ ਵੱਡਾ ਹੈ ਬਾਈਆਂ ਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਤੁਸੀਂ ਮਤਲਬ ਬੀਜਾਂ ਦਾ ਤੁਹਾਡੇ ਪੰਜਾਬ 'ਚ ਬਹੁਤ ਨਾਮ ਸੁਣਿਆ ਸੀ ਨਹੀਂ, ਕਿਉਂਕਿ ਅਸੀਂ ਪੰਜਾਬ 'ਚੋਂ, ਤੁਸੀਂ ਹਰਿਆਣੇ 'ਚੋਂ, ਵੀ ਦੂਰ ਦੂਰ ਤੱਕ ਤੁਹਾਡੇ ਤੋਂ ਬੀਜ ਮੰਗਵਾਉਂਦੇ ਆ, ਵੀ ਇਹਦਾ ਕੀ ਕਾਰਨ ਹੈ ਵੀ ਇੰਨੀ ਚੰਗੀ ਕੁਆਲਿਟੀ ਦਾ ਤੇ ਤੁਸੀਂ ਕਿਵੇਂ ਤਿਆਰ ਕਰਦੇ ਹੋ ਇਹ?
ਹਾਂਜੀ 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 ਹਾਂਜੀ। ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡੀ ਕੰਪਨੀ ਹੈ ਜਿਹੜੀ, ਉਹ ਲਿਮਿਟ ਮਾਤਰਾ ਦੇ ਵਿੱਚ ਕੰਮ ਕਰਦੀ ਹੈ।
ਹਾਂਜੀ
ਵੀ ਇੱਕ ਛੋਟੇ ਲੈਵਲ ਤੇ ਅਸੀਂ ਕੰਮ ਕਰ ਰਹੇ ਹਾਂ, ਲਗਭਗ ਚਾਰ ਪੰਜ ਹਜ਼ਾਰ ਕੁਇੰਟਲ ਤੇ।
ਠੀਕ ਹੈ ਜੀ।
ਕਿ ਇੱਕ ਅਨਾਜ ਤੇ ਬੀਜ 'ਚ ਬਹੁਤ ਫਰਕ ਹੁੰਦਾ।
ਹਾਂਜੀ।
ਹੁਣ ਕਈ ਸੀਡ ਕੰਪਨੀ ਵਾਲੇ ਲੱਖਾਂ ਲੱਖਾਂ ਕੁਇੰਟਲਾਂ ਦਾ ਕੰਮ ਕਰੀ ਜਾਂਦੇ ਨੇ, ਸਾਡੇ ਕੋਲ ਉਹ ਕੰਮ ਨਹੀਂ ਹੈਗਾ। ਅਸੀਂ ਕਰਦੇ ਹਾਂ ਲਿਮਿਟ ਮਾਤਰਾ ਦੇ ਵਿੱਚ ਕੰਮ ਕਿ ਕਿਸਾਨਾਂ ਨੂੰ ਵਧੀਆ ਬੀਜ ਮਿਲ ਸਕੇ, ਕੁਆਲਿਟੀ ਤੇ ਕੰਮ ਕਰਦੇ ਹਾਂ।
ਹੂੰ ਕੁਆਲਿਟੀ ਦੇ ਕੰਮ ਕੀਤਾ, ਕੁਆਂਟੀਟੀ ਤੇ ਨਹੀਂ।
ਜਿਵੇਂ ਕਿ ਅਸੀਂ ਸਾਡੇ ਸਾਡੀ ਇੱਕ ਟੀਮ ਬਣੀ ਹੋਈ ਹੈ ਯੁਵਾ ਮੁੰਡਿਆਂ ਦੀ, ਸਾਡੇ ਯੁਵਾ ਕਿਸਾਨ ਅਸੀਂ ਮੁੰਡੇ ਜਿਹੜੇ ਹੈਗੇ ਆ, ਸਾਡੀ ਟੀਮ ਬਣੀ ਹੋਈ ਹੈ।
ਹਾਂਜੀ। ਹੂੰ ਹੂੰ
ਅਸੀਂ ਇੱਕ ਵਰਕ ਟੀਮ ਵਰਕਰ ਦੇ ਵਿੱਚ ਕੰਮ ਕਰਦੇ ਹਾਂ ਕਿ ਜਿਹੜੇ ਵੀ ਕਿਸਾਨ ਸਾਡੇ ਕੋਲ ਬੀਜ ਲੈਣਾ, ਉਹਨਾਂ ਨੂੰ ਸਹੀ ਚੰਗਾ ਬੀਜ ਮਿਲੇ।
ਠੀਕ ਹੈ ਜੀ। ਹੂੰ ਜ਼ਿੰਮੇਵਾਰੀ ਹੈ ਬੀਜ ਦੀ ਪੂਰੀ।
ਜ਼ਿੰਮੇਵਾਰੀ ਬਿਲਕੁਲ। ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਸਾਡੇ ਜੋ ਵੀ ਅਸੀਂ ਜਿਹੜੇ ਬੀਜ ਸੇਲ ਕਰਦੇ ਹਾਂ।
ਨਹੀਂ ਬਾਈ, ਜਿਵੇਂ ਬੀਜ ਆਪਾਂ ਲਿਆਉਂਦੇ ਕਿਸੇ ਵੱਡੇ ਸ਼ਹਿਰ ਚੋਂ, ਵੱਡੀ ਦੁਕਾਨ ਤੋਂ ਲਿਆਉਂਦੇ ਹਾਂ, ਉਹ ਬੀਜ ਬੀਜ ਲੈਣਾ, ਉਹਦੇ ਜਿਵੇਂ ਆਪਾਂ ਝੋਨੇ ਲਈ ਝੰਡਾ ਰੋਗ ਨਿਕਲਿਆ ਹੁੰਦਾ, ਕਿਸੇ 'ਚ ਕੁਛ ਹੋ ਜਾਂਦਾ, ਬਿਮਾਰੀ ਪੈ ਜਾਂਦੀ ਹੈ, ਉਹ ਬਾਅਦ ਚੋਂ ਐਂ ਕਹਿੰਦੇ ਵੀ ਸਾਡੇ ਤਾਂ ਸਾਰੇ ਨਹੀਂ ਬਾਈ, ਤੁਸੀਂ ਤਾਂ ਨਹੀਂ ਐਂ ਕਹੋਗੇ?
ਦੇਖੋ ਜੀ, ਜਦੋਂ ਅਸੀਂ ਬੀਜ ਲੈਂਦੇ ਹਾਂ ਜੀ ਬਰੀਡਰ ਚੌਦਾਂ ਸੌ ਇੱਕ ਦਾ, ਉਦੋਂ ਸਾਨੂੰ ਯੂਨੀਵਰਸਿਟੀ ਕਹਿੰਦੀ ਹੈ ਵੀ ਬਕਾਨੀ ਦੀ ਕੋਈ ਗਰੰਟੀ ਨਹੀਂ।
ਹੂੰ ਠੀਕ ਹੈ ਜੀ। ਹੂੰ
ਬਕਾਨੀ ਦੀ ਕੋਈ ਗਰੰਟੀ ਨਹੀਂ। ਬਕਾਨੀ ਤਿੰਨ ਤਰ੍ਹਾਂ ਦਾ ਹੁੰਦਾ, ਫਿਊਜ਼ੇਰੀਅਮ ਮੋਨੀਲੀਫਾਰਮ ਇੱਕ ਫੰਗਸ ਹੁੰਦੀ ਹੈ ਜਿਸ ਕਾਰਨ ਬਕਾਨੀ ਹੁੰਦਾ।
ਹੂੰ
ਬਕਾਨੀ ਇਹ ਫੰਗਸ ਜ਼ਮੀਨ ਦੇ ਵਿੱਚ ਵੀ ਹੁੰਦੀ, ਬੀਜ ਦੇ ਵਿੱਚ ਵੀ ਹੁੰਦੀ ਹੈ।
ਹੂੰ
ਬਾਕੀ ਜਿਹੜਾ ਬੀਜ ਤਿਆਰ ਕਰਨਾ ਹੁੰਦਾ, ਮਸ਼ੀਨਾਂ ਨੇ ਵੀ ਕਰਨਾ ਹੁੰਦਾ।
ਹਾਂਜੀ।
ਤਿੰਨ ਚੀਜ਼ਾਂ ਹੁੰਦੀਆਂ ਨੇ।
ਹੂੰ
ਤੇ ਇਹ ਜਿਹੜੀ ਆਪਾਂ ਬਕਾਨੀ ਵਾਲੀ ਗੱਲ ਕਹਿ ਰਹੇ ਹਾਂ ਕਿ ਅਸੀਂ ਵੀ ਬਕਾਨੀ ਦੀ ਗਾਰੰਟੀ ਨਹੀਂ ਲੈਂਦੇ।
ਹੂੰ
ਬਾਕੀ ਸਾਡਾ ਜਿਹੜਾ ਬ੍ਰਾਂਡ ਦੇ ਨਾਮ ਤੇ ਵਿਕਦਾ, ਉਹ ਚੌਦਾਂ ਸੌ ਇੱਕੀ ਵਿਕਦਾ।
ਤੇ ਬਾਈਆਂ ਨਾਲ ਜਿਵੇਂ ਬਾਰਾਂ ਹਜ਼ਾਰ ਕਿਸਾਨ ਜੁੜਿਆ ਹੋਇਆ ਤੇ ਪੰਜਾਬ ਦੇ ਹਰਿਆਣੇ ਦੇ ਵਿੱਚੋਂ, ਜਿਹੜੇ ਕਿ ਝੋਨੇ ਤੇ ਕਣਕ ਦਾ ਬੀਜ ਲੈਂਦੇ ਆ। ਬਾਈ ਜੀ, ਉਹ ਜਿਹੜਾ ਬੀਜ ਤੁਸੀਂ ਤਿਆਰ ਕਰਦੇ ਹੋ, ਚਾਹੇ ਝੋਨੇ ਦਾ ਲਾ ਲਓ, ਚਾਹੇ ਲਾ ਲਓ ਕਣਕ ਦਾ, ਵੀ ਤੁਸੀਂ ਕਿੱਥੋਂ ਤਿਆਰ ਕਰਦੇ ਹੋ, ਕਿਵੇਂ ਤਿਆਰ ਕਰਦੇ ਹੋ?
ਦੇਖੋ ਜੀ, ਜਿਵੇਂ ਕਣਕ ਦਾ ਬੀਜ ਹੈ ਜਾਂ ਝੋਨੇ ਦਾ ਬੀਜ ਹੈ, ਅਸੀਂ ਯੂਨੀਵਰਸਿਟੀਆਂ ਨਾਲ ਜੁੜੇ ਹਾਂ।
ਠੀਕ ਹੈ ਜੀ।
ਅਸੀਂ ਪੂਸਾ ਦੀ ਮੈਂਬਰਸ਼ਿਪ ਲੈਂਦੇ ਹਾਂ।
ਹੂੰ
ਪੂਸਾ ਦੀ ਮੈਂਬਰਸ਼ਿਪ ਹਰ ਕੋਈ ਨਹੀਂ ਲੈਂਦਾ, ਅਸੀਂ ਲੈਂਦੇ ਹਾਂ ਪੂਸਾ ਦੀ ਮੈਂਬਰਸ਼ਿਪ।
ਹਾਂਜੀ
ਤੁਹਾਨੂੰ ਪਤਾ ਹੈ ਕਿ ਪੂਸਾ ਇੱਕ ਆਪਣੇ ਏਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਇੱਕ ਸੰਸਥਾਨ ਹੈ, ਔਰ ਅਸੀਂ ਪੀ ਏ ਯੂ ਨਾਲ ਐਮ ਓ you sign ਕਰਦੇ ਹਾਂ।
ਹਾਂਜੀ। ਹੂੰ
I I W B R Karnal ਨਾਲ, ਜਿਨ੍ਹਾਂ ਦੀ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ ਕਣਕ ਹੈ, ਉਹਨਾਂ ਨਾਲ ਅਸੀਂ ਐਮਓਯੂ ਸਾਈਨ ਕਰਦੇ ਹਾਂ, ਔਰ ਪੂਸਾ ਆਈ ਆਰ ਆਈ ਨਾਲ ਅਸੀਂ ਐਮਓਯੂ ਸਾਈਨ ਕਰਦੇ।
ਹੂੰ ਹੂੰ ਕਣਕ ਦਾ ਇਹ ਬੀਜ ਹੈ, ਇਹਨੇ ਇਸ ਵਾਰ ਵੱਡੇ ਵੱਡੇ ਰਿਕਾਰਡ ਤੋੜਨੇ ਨੇ ਤੇ ਇਹ ਤੁਹਾਨੂੰ ਸਟਾਕ ਚਾਹੀਏ ਸਾਲ ਦੋ ਸਾਲ ਮਿਲਣੀ ਨਹੀਂ ਹੈਗਾ ਮਾਰਕੀਟ ਦੇ ਵਿੱਚ। ਬਾਈ ਜੀ, ਇਹ ਬੀਜ ਦੀ ਇੰਨੀ ਚੜ੍ਹਾਈ ਕਿਵੇਂ ਆਈ ਤੇ ਇਹਦੇ ਬਾਰੇ ਤੁਸੀਂ ਐਂ ਦੱਸੋ ਵੀ ਤੁਸੀਂ ਕੀ ਕੁਆਲਿਟੀ ਵੇਚਦੇ ਹੋ, ਵੀ ਓਰੀਜਨਲ ਦੀ ਗਾਰੰਟੀ ਹੋਊਗੀ?
ਬਾਈ ਜੀ, ਇਹ ਜਿਹੜੀ ਵੈਰਾਈਟੀ ਹੈ ਸਾਡੇ ਹਰੇ ਕਲਰ ਦੇ ਵਿੱਚ ਜਿਹੜੀ ਹੈ, ਇਹ ਹੈ ਐਚ ਡੀ ਤੇਤੀ ਛਿਆਸੀ, ਜਿਹਨੇ ਕਿ ਰਿਕਾਰਡ ਬਣਾਉਣੇ ਵੀ ਨੇ ਤੇ ਰਿਕਾਰਡ ਤੋੜਨੇ ਵੀ ਨੇ।
ਹਾਂਜੀ। ਹੂੰ ਠੀਕ ਹੈ ਜੀ।
ਇਹ ਇੱਕ ਐਸੀ ਵੈਰਾਈਟੀ ਹੈ, ਕ੍ਰਾਂਤੀਕਾਰੀ ਵੈਰਾਈਟੀ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਿਸਾਨਾਂ ਦਾ ਭਵਿੱਖ ਬਣੇਗੀ।
ਹੂੰ ਠੀਕ ਹੈ।
ਨਾ ਇਹ ਡਿੱਗਦੀ ਹੈ, ਨਾ ਇਹਨੂੰ ਕੋਈ ਬਲਾਸਟ ਆਉਂਦਾ ਔਰ ਨਾ ਹੀ ਇਹਦੇ 'ਚ ਪੀਲੀ ਕੁੰਗੀ, ਭੂਰੀ ਕੁੰਗੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਉਂਦੀ।
ਹੂੰ ਹੂੰ
ਇਹਦਾ ਐਵਰੇਜ ਝਾੜ ਕਿੰਨਾ, ਤੁਸੀਂ ਇਹ ਦੱਸੋ ਵੀ ਇਹਦਾ ਐਵਰੇਜ ਝਾੜ ਤਰੇਹਠ ਚੌਂਹਠ ਮਣ ਹੈ ਕਿ ਯਾਨੀ ਕਿ ਅਗਰ ਕਣਕਾਂ ਘੱਟ ਤੋਂ ਘੱਟ ਵੀ ਝਾੜ ਦੇਣਗੀਆਂ ਤਾਂ ਇਹਦਾ ਤਰੇਹਠ ਚੌਂਹਠ ਮਣ ਝਾੜ ਨਿਕਲਣਾ।
ਹਾਂਜੀ ਹਾਂਜੀ ਵੀ ਐਦੋਂ ਥੱਲੇ ਨਿਕਲਦੀ ਨਹੀਂ।
ਹਾਂ, ਔਰ ਅਸੀਂ ਕਈ ਖੇਤਾਂ ਦੇ ਵਿੱਚ ਦੇਖਿਆ ਕਿ ਸਾਡੇ ਇਹ ਅੱਸੀ ਅੱਸੀ ਮਣ ਤੱਕ ਵੀ ਝਾੜ ਦਿੱਤਾ ਹੈ, ਔਰ ਪੂਸਾ ਦੇ ਵਿਗਿਆਨਿਕਾਂ ਨੇ ਵੀ ਇਹ ਵੀਡੀਓ ਦੇ ਵਿੱਚ ਬੋਲਿਆ ਹੈ ਕਿ ਅੱਸੀ ਅੱਸੀ ਮਣ ਇਸ ਕਿਸਮ ਨੇ ਜਿਹੜਾ ਕਿ ਝਾੜ ਪੂਸਾ ਦੇ ਵਿੱਚ ਦਿੱਤਾ।
ਠੀਕ ਹੈ। ਹੂੰ ਠੀਕ ਹੈ। ਹਾਂਜੀ। ਹੂੰ ਤੇ ਇਹਦੀ ਮਤਲਬ ਕਿ ਵੀ ਓਰੀਜਨਲ ਦੀ ਗਾਰੰਟੀ ਇਹ ਵੀ ਤੁਹਾਡੇ ਕੋਲ ਲਾਇਸੈਂਸ ਹੈ ਇਹਦਾ?
ਹਾਂਜੀ, ਓਰੀਜਨਲ ਦੀ ਗਾਰੰਟੀ ਦੇਖੋ ਜੀ, ਸਾਡੇ ਕੋਲ ਆ ਦੇਖੋ ਪੂਸਾ ਵੱਲੋਂ ਇੱਕ ਲਾਇਸੈਂਸ ਮਿਲਿਆ ਕਿ ਸਾਡੇ ਕੋਲ ਐਚ ਡੀ ਤੇਤੀ ਛਿਆਸੀ ਦਾ ਓਰੀਜਨਲ ਬੀਜ ਹੈ।
ਹੂੰ
ਬਕਾਇਦਾ ਇਹਦੇ ਸਾਰੇ ਬਿੱਲ ਵੀ ਨੇ, ਪਰ ਬਿੱਲਾਂ ਨਾਲੋਂ ਸਭ ਤੋਂ ਵੱਡਾ ਹੁੰਦਾ ਲਾਇਸੈਂਸ।
ਹੂੰ
ਇਹ ਲਾਇਸੈਂਸ ਪੂਰੇ ਹਰਿਆਣੇ ਪੰਜਾਬ ਦੇ ਵਿੱਚ ਪੰਜ ਸੱਤ ਬੰਦਿਆਂ ਕੋਲ ਹੀ ਹੈ।
ਹੂੰ ਬਾਹਰ ਅੰਦਰ ਜੇਕਰ ਤੁਹਾਨੂੰ ਕੋਈ ਇਹ ਬੀਜ ਕਹਿ ਕੇ ਵੇਚ ਰਿਹਾ, ਉਹਦੇ ਕੋਲ ਇਹ ਲਾਇਸੈਂਸ ਨਹੀਂ ਹੈਗਾ, ਸਮਝ ਲਓ ਵੀ ਬੀਜ ਫੇਕ ਹੈ। ਜੇਕਰ ਤੁਸੀਂ ਵਧੀਆ ਕੁਆਲਿਟੀ ਓਰੀਜਨਲ ਲੈਣਾ ਤਾਂ ਆਹ ਨੰਬਰ ਲਾਏ ਹੋਏ ਉੱਪਰ ਬਾਈਆਂ ਦੇ, ਇਹਨਾਂ ਨੂੰ ਕਾਲ ਕਰਕੇ ਤੁਸੀਂ ਬੀਜ ਬਾਰੇ ਪਤਾ ਕਰ ਸਕਦੇ ਹੋ। ਕਣਕ ਦਾ ਬੀਜ ਕਿਵੇਂ ਤਿਆਰ ਹੁੰਦਾ ਹੈ ਤੇ ਉਹਦੀ ਚੰਗੀ ਕੁਆਲਿਟੀ ਕਿਵੇਂ ਤਿਆਰ ਕਰਦੇ ਆ। ਜਿਹੜੀਆਂ ਮਸ਼ੀਨਾਂ ਪਈਆਂ ਨੇ ਇਹਨਾਂ ਦੇ ਵਿੱਚ ਤਿਆਰ ਹੁੰਦਾ। ਬਾਈ ਜੀ, ਇਹ ਕਿਵੇਂ ਤਿਆਰ ਕਰਦੀਆਂ ਨੇ?
ਦੇਖੋ ਜੀ, ਇਹ ਸਾਡੇ ਕੋਲ ਦੋ ਹਜ਼ਾਰ ਚੌਵੀ ਮਾਡਲ ਮਸ਼ੀਨਾਂ ਨੇ, ਨਵੀਆਂ ਮਸ਼ੀਨਾਂ ਨੇ।
ਠੀਕ ਹੈ ਜੀ। ਹਾਂਜੀ।
ਹਾਲਾਂਕਿ ਆਪਣੇ ਕੋਲ ਇੱਕ ਮਸ਼ੀਨ ਪਹਿਲਾਂ ਦੋ ਹਜ਼ਾਰ ਤੇਈ ਮਾਡਲ ਹੈ।
ਹੂੰ
ਇਹ ਡੀਲੈਕਸ ਮਾਡਲ 'ਚ ਆ ਜਾਂਦੀਆਂ ਨੇ, ਜਿਹੜੀਆਂ ਕਿ ਕਿਸੇ ਵੀ ਸੀਡ ਕੰਪਨੀ ਵਾਲੇ ਕੋਲ ਨਹੀਂ ਹੈਗੀਆਂ ਨੇ, ਜਾਂ ਉਹ ਪੁਰਾਣੇ ਓਲਡ ਮਾਡਲ ਦੀਆਂ ਨੇ ਜਾਂ ਵੱਡੇ ਟਨ 'ਚ ਹੈਗੀਆਂ ਨੇ।
ਹਾਂਜੀ। ਅੱਛਾ ਜੀ। ਹੂੰ ਇਹਦਾ ਕੀ ਫਰਕ ਹੈ ਬਾਈ?
ਇਹ ਸਾਫ ਸਫਾਈ ਤੇ ਥੋੜਾ ਜਿਹਾ ਜ਼ਿਆਦਾ ਫਰਕ ਪੈਂਦਾ। ਜਿਵੇਂ ਕਿ ਸਾਡੇ ਕੋਲ ਇੱਥੇ ਆਪਾਂ ਜਿਵੇਂ ਕਣਕ ਦਾ ਬੀਜ ਪਾਉਂਦੇ ਆ, ਇੱਥੇ ਬੀਜ ਪੈਂਦਾ, ਉਸ ਤੋਂ ਬਾਅਦ ਜਿਹੜਾ ਕਿ ਇੱਥੇ ਬੀਜ ਚੱਲਦਾ ਜਾਲੀਆਂ ਦੇ ਵਿੱਚ, ਇੱਥੇ ਜਿਹੜੀ ਕਿ ਇਸ ਤਰ੍ਹਾਂ ਦੀ ਮੱਖੀ ਔਰ ਦਿਖਾ ਦੇਖੋ ਤੁਸੀਂ ਅਲੱਗ ਕੱਢ ਦਿੰਦੀ, ਹਲਕਾ ਦਾਣਾ, ਕੋਈ ਟੁਕੜਾ ਫੁਕੜਾ ਇਧਰੋਂ, ਇੱਥੋਂ ਜਿਹੜਾ ਕਿ ਗੁੱਲੀ ਡੰਡਾ ਨਿਕਲਦਾ ਔਰ ਬਾਥੂ ਨਿਕਲਦਾ, ਇੱਥੇ ਜਿਹੜਾ ਟੋਟਾ ਫੋਟਾ ਨਿਕਲਦਾ, ਜਿਵੇਂ ਕਿ ਇਦਾਂ ਦਾ ਹੋ ਗਿਆ।
ਸਭ ਤੋਂ ਪਹਿਲਾਂ ਇੱਥੇ ਕਣਕ ਆਉਂਦੀ। ਠੀਕ ਹੈ ਜੀ। ਠੀਕ ਹੈ ਜੀ। ਅਲੱਗ ਕੱਢ ਦਿੰਦੇ ਆ। ਹਾਂਜੀ। ਠੀਕ ਹੈ ਜੀ। ਸਾਰਾ ਕੁਝ ਹੀ ਅੱਡ ਅੱਡ ਕਰ ਦਿੰਦੇ ਜੀ।
ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹ ਹੈ ਸੁਪਰ ਗੋਲਡ, ਠੀਕ ਹੈ।
ਹਾਂਜੀ। ਹਾਂਜੀ। ਹੂੰ
ਇਸ ਤੋਂ ਵਧੀਆ ਮਸ਼ੀਨ ਪੂਰੇ ਹਰਿਆਣਾ ਪੰਜਾਬ 'ਚ ਨਹੀਂ ਹੈਗੀ।
ਅੱਛਾ ਜੀ।
ਇਹ ਜਿਹੜਾ ਕਿ ਟੋਟਾ ਫੋਟਾ ਵੀ ਕੱਢਦੀ ਹੈ, ਬਰੀਕ ਦਾਣਾ ਵੀ ਕੱਢਦੀ ਹੈ। ਉਸ ਤੋਂ ਬਾਅਦ ਇਹਦਾ ਆ ਜਾਂਦਾ ਇੱਥੇ ਇਹ ਜਿਹੜੀ ਹੈ, ਇਹ ਵੀ ਕੋਈ ਜ਼ਿਆਦਾ ਮੋਟਾ ਦਾਣਾ ਹੈ ਜਾਂ ਵਿੱਚ ਮੱਖੀ ਹੈ ਉਹਨੂੰ ਜਾਂ ਮਿੱਟੀ ਹੈ ਉਹਨੂੰ ਕੱਢਦੀ ਹੈ।
ਹੂੰ ਹਾਂਜੀ
ਇੰਡੀਅਨ ਸਿਲੰਡਰ, ਇਹਦੇ ਵਿੱਚ ਜਿਹੜੇ ਦੋ ਫਾੜ ਦਾਣੇ ਹੋਣਗੇ ਉਹਨਾਂ ਨੂੰ ਇਹ ਕੱਢਦੀ ਹੈ।
ਹਾਂਜੀ, ਠੀਕ ਹੈ ਜੀ।
ਔਰ ਝੋਨੇ ਦੇ ਵਿੱਚ ਇਹ ਜਿਹੜਾ ਇਹਦੀ ਜਾਲੀ ਚੇਂਜ ਹੋ ਜਾਂਦੀ ਹੈ।
ਅੱਛਾ ਜੀ,
ਇਹਦੀ ਜਾਲੀ ਜਿਹੜੀ ਇਹ ਜਾਲੀ ਹੈ ਉਹ ਪੰਤਾਲੀ ਪੰਜਾਹ ਹਜ਼ਾਰ ਦੀ ਕੱਲੀ ਜਾਲੀ ਜਾਲੀ ਹੈ।
ਅੱਛਾ ਅੱਛਾ ਜੀ।
ਇਹਦੀ ਇਹ ਚੋਬਾ ਵੀ ਕੱਢਦੀ ਹੈ ਔਰ ਟੋਟਾ ਫੋਟਾ ਵੀ ਕੱਢਦੀ ਜਾਂਦਾ।
ਹੂੰ,
ਗ੍ਰੈਵਿਟੀ ਦੇ ਵਿੱਚ ਗ੍ਰੈਵਿਟੀ ਦੇ ਵਿੱਚ ਕੀ ਹੈ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਆਪਾਂ ਛੱਜ ਯੂਜ਼ ਕਰਦੇ ਸੀ, ਇਹ ਇੱਕ ਛੱਜ ਦਾ ਕੰਮ ਕਰਦਾ।
ਠੀਕ ਹੈ ਜੀ। ਹਾਂਜੀ
ਇਹ ਇਹਦੀ ਇੰਨੀ ਕੁ ਜ਼ਿਆਦਾ ਵਾਈਬ੍ਰੇਸ਼ਨ ਹੁੰਦੀ ਹੈ ਕਿ ਜਿਹੜਾ ਹਲਕਾ ਦਾਣਾ ਹੁੰਦਾ ਇਸ ਸਾਈਡ ਆ ਜਾਂਦਾ ਔਰ ਜਿਹੜਾ ਵਜਨਦਾਰ ਦਾਣਾ ਹੁੰਦਾ ਇਸ ਸਾਈਡ ਆ ਜਾਂਦਾ।
ਹਾਂਜੀ। ਹੂੰ
ਇਹਦੇ ਜਿਹੜਾ ਆਹ ਸਾਈਡ ਹੈ ਇਹ ਦੋ ਇੰਚ ਨੀਵਾਂ ਹੈ, ਆਹ ਦੋ ਇੰਚ ਉੱਪਰ ਹੈ, ਔਰ ਜਿਹੜਾ ਤੰਦਰੁਸਤ ਮੋਟਾ ਦਾਣਾ ਉਹ ਉੱਪਰਲੀ ਸਾਈਡ ਆ ਜਾਏਗਾ, ਹਲਕਾ ਦਾਣਾ ਨੀਚੇ ਵਾਲੀ ਸਾਈਡ ਆ ਜਾਏਗਾ।
ਹੂੰ, ਠੀਕ ਹੈ। ਟੁੱਟ ਫੁੱਟ ਤਾਂ ਜਿਹੜੀ ਕੱਢਣੀ ਆ ਉਹ ਕੱਢਣੀ ਆ, ਮਤਲਬ ਕਿ ਹਲਕਾ ਦਾਣਾ ਵੀ ਕੱਢ ਦਿੰਦੇ।
ਹਲਕਾ ਦਾਣਾ ਵੀ ਕੱਢ ਦਿੰਦੇ, ਸੌ ਦਾ ਸੌ ਪਰਸੈਂਟ ਪਿਓਰ ਕਰ ਦਿੰਦੇ। ਜਿਵੇਂ ਕਿ ਅਸੀਂ ਇੱਕ ਕੁਆਂਟਲ ਬੀਜ ਪਾਵਾਂਗੇ ਮਸ਼ੀਨ 'ਚ ਤਾਂ ਸਾਨੂੰ ਸੱਤਰ ਕਿਲੋ ਬੀਜ ਮਿਲਦਾ, ਤੀਹ ਪਰਸੈਂਟ ਜਿਹੜਾ ਟੁੱਟ ਫੁੱਟ ਅੰਡਰ ਸਾਈਜ਼ ਨਿਕਲ ਜਾਂਦਾ।
ਅੱਛਾ ਜੀ। ਹੂੰ, ਠੀਕ, ਫੇਰ ਇਹ ਚੰਗੀ ਕੁਆਲਿਟੀ ਬਣਦੀ ਹੈ ਨਾ।
ਹਾਂਜੀ।